ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੀਜਾ ਭਾਗ। ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਜੋ ਜੋ ਬਾਲ ਲੀਲਾ ਵਿੱਚ ਕਰਦੇ ਰਹੇ ਹਨ, ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਸਾਖੀ ਪੇਸ਼ ਕਰਾਂਗੇ। ਸੋ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਬਚਪਨ ਵਿੱਚ ਹੀ ਇੱਕ ਅਨੋਖੇ ਬਾਲਕ ਸਨ। ਉਹਨਾਂ ਦੀਆਂ ਖੇਡਾਂ ਖਿਡੌਣੇ ਵੀ ਆਮ ਬੱਚਿਆਂ ਨਾਲੋਂ ਵੱਖਰੇ ਸਨ। ਉਹ ਬਹੁਤ ਛੋਟੀ ਉਮਰ ਵਿੱਚ ਹੀ ਪਰਮੇਸ਼ਰ ਦੀਆਂ ਗੱਲਾਂ ਕਰਨ ਲੱਗ ਪਏ ਸਨ। ਜਿਹੜਾ ਵੀ ਵਿਅਕਤੀ ਪਰਮਾਤਮਾ ਬਾਰੇ, ਮਨੁੱਖ ਦੇ ਜਨਮ ਬਾ ਮਰਨ ਬਾਰੇ ਗੱਲ ਕਰਦਾ, ਉਹ ਉਹਨਾਂ ਨੂੰ ਬਹੁਤ ਹੀ ਚੰਗਾ ਲੱਗਦਾ। ਪਿਆਰੀ ਸਾਧ ਸੰਗਤ ਜੀ, ਸਾਧੂ ਮਹਾਤਮਾ ਉਹਨਾਂ ਨੂੰ ਬੜੇ ਹੀ ਪਿਆਰੇ ਲੱਗਦੇ। ਅਜਿਹੇ ਲੋਕਾਂ ਦੀ ਸੇਵਾ ਕਰਨਾ ਉਹ ਚੰਗਾ ਸਮਝਦੇ। ਉਹਨਾਂ ਦੀ ਰੋਟੀ ਪਾਣੀ ਨਾਲ ਸੇਵਾ ਵੀ ਕਰਦੇ ਸਨ। ਜਦ ਉਹ ਆਪਣੇ ਹਾਣ ਦੇ ਬੱਚਿਆਂ ਨਾਲ ਖੇਡਣ ਜਾਂਦੇ ਹਨ ਤਾਂ ਅਜੀਬ ਹੀ ਪ੍ਰਕਾਰ ਦੀਆਂ ਖੇਡਾਂ ਵਿੱਚ ਜੋੜ ਲੈਂਦੇ। ਪਿਆਰੀ ਸਾਧ ਸੰਗਤ ਜੀ, ਬਾਲਾ ਪ੍ਰੀਤਮ ਦੀ ਆਵਾਜ਼ ਬੜੀ ਮਿੱਠੀ ਅਤੇ ਸੁਰੀਲੀ ਅਤੇ ਬਚਪਨ ਵਿੱਚ ਹੀ ਉਹ ਬਹੁਤ ਚੰਗਾ ਗਾ ਲੈਂਦੇ ਸਨ। ਜਦ ਸਾਧੂ ਸੰਤਾਂ ਨੂੰ ਗਾਉਂਦੇ ਝੂਮਦੇ ਵੇਖਦੇ ਤਾਂ ਉਹਨਾਂ ਉਹਨਾਂ ਦੀ ਹੂਬਹੂ ਨਕਲ ਕਰਕੇ ਖੁਦ ਵੀ ਗਾਉਂਦੇ। ਉਹ ਬਾਕੀ ਬੱਚਿਆਂ ਨੂੰ ਵੀ ਇੱਕ ਗੋਲ ਚੱਕਰ ਵਿੱਚ ਬਿਠਾ ਕੇ ਬੜੀ ਉੱਚੀ ਉੱਚੀ ਧੰਨ ਨਿਰੰਕਾਰ ਧੰਨ ਕਰਤਾਰ ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਧੰਨ ਨਿਰੰਕਾਰ ਧੰਨ ਸਤ ਕਰਤਾਰ ਗਾਉਂਦੇ, ਦੂਸਰੇ ਬੱਚਿਆਂ ਬੱਚਿਆਂ ਉਹਨਾਂ ਦੇ ਪਿੱਛੇ ਪਿੱਛੇ ਗਾਉਂਦੇ। ਉਹਨਾਂ ਦਾ ਇਸ ਤਰ੍ਹਾਂ ਦਾ ਗਾਉਣਾ ਇੱਕ ਅਜੀਬ ਨਜ਼ਾਰਾ ਬੰਨ੍ਹ ਦਿੰਦਾ। ਵੱਡੀ ਉਮਰ ਦੇ ਪੁਰਸ਼ ਅਤੇ ਇਸਤਰੀਆਂ ਵੀ ਬਾਲਾ ਪ੍ਰੀਤਮ ਦੇ ਇਸ ਦਰਬਾਰ ਨੂੰ ਵੇਖਣ ਆਉਂਦੀਆਂ ਹਨ।
ਪਿੰਡ ਦੇ ਹਾਕਮ ਰਾਏ ਬੁਲਾਰ ਨੂੰ ਜਦ ਇਸ ਬਾਰੇ ਪਤਾ ਲੱਗਾ ਤਾਂ ਪਿਆਰੀ ਸਾਧ ਸੰਗਤ ਜੀ, ਉਹ ਵੀ ਇੱਕ ਦਿਨ ਬਾਲਾ ਗੁਰੂ ਜੀ ਦੀ ਇਹ ਖੇਡ ਵੇਖਣ ਆਏ। ਉਹ ਘੋੜੀ ਤੋਂ ਉਤਰ ਕੇ ਬੜਾ ਚਿਰ ਉਹਦੇ ਉਹਦੇ ਖਲੋਤੇ ਵੇਖਦੇ ਰਹੇ, ਪਰ ਬਾਲਾ ਪ੍ਰੀਤਮ ਆਪਣੀ ਧੁਨ ਵਿੱਚ ਮਸਤ ਗਾਉਂਦੇ ਰਹੇ। ਸਾਥੀ ਉਹਨਾਂ ਦੀ ਸੁਰ ਵਿੱਚ ਸੁਰ ਮਿਲਾਉਂਦੇ ਰਹੇ। ਚੌਧਰੀ ਰਾਏ ਬੁਲਾਰ ਉਹਨਾਂ ਦੀ ਇਹ ਲੀਲਾ ਵੇਖ ਕੇ ਬਹੁਤ ਹੈਰਾਨ ਹੋਏ ਅਤੇ ਉਹਨਾਂ ਨੂੰ ਵਿਸ਼ਵਾਸ ਹੋ ਗਿਆ ਕਿ ਠੀਕ ਹੀ ਬਾਲਕ ਗੁਰੂ ਜੀ ਰੱਬ ਦਾ ਰੂਪ ਸਨ। ਸੋ ਪਿਆਰੀ ਸਾਧ ਸੰਗਤ ਜੀ, ਚੌਧਰੀ ਰਾਏ ਬੁਲਾਰ ਇੱਕ ਸਖੀ, ਦਿਆਲੂ ਅਤੇ ਧਾਰਮਿਕ ਖਿਆਲਾਂ ਦੇ ਵਿਅਕਤੀ ਸਨ। ਉਹਨਾਂ ਦੇ ਵਡੇਰੇ ਹਿੰਦੂ ਸਨ, ਪਰ ਹਾਕਮਾਂ ਦੇ ਜਬਰ ਜ਼ੁਲਮ ਕਰਕੇ ਉਹ ਮੁਸਲਮਾਨ ਹੋ ਗਏ ਸਨ, ਪਰ ਹਾਲੇ ਵੀ ਉਹ ਦੋਵਾਂ ਧਰਮਾਂ ਨੂੰ ਪਿਆਰ ਕਰਦੇ ਸਨ। ਇਹੋ ਹੀ ਕਾਰਨ ਸੀ ਕਿ ਉਹਨਾਂ ਦੀ ਜਗੀਰ ਵਿੱਚ ਕਿਸੇ ਪ੍ਰਕਾਰ ਦਾ ਜ਼ੁਲਮ ਨਹੀਂ ਸੀ ਹੁੰਦਾ। ਸੋ ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬ ਦੇ ਇਸ ਅਲੌਕਿਕ ਦਰਬਾਰ ਨੂੰ ਉਹ ਅਕਸਰ ਵੇਖਣ ਆਇਆ ਕਰਦਾ ਸੀ। ਬਾਲਾ ਪ੍ਰੀਤਮ ਦੇ ਦਰਸ਼ਨ ਕਰਕੇ ਉਹ ਬਹੁਤ ਖੁਸ਼ ਹੁੰਦਾ ਸੀ। ਸੋ ਪਿਆਰੀ ਸਾਧ ਸੰਗਤ ਜੀ, ਬਾਲਾ ਪ੍ਰੀਤਮ ਜਦ ਇਕੱਲੇ ਹੁੰਦੇ ਸਨ ਤਾਂ ਉਹ ਚੌਂਕੜਾ ਮਾਰ ਕੇ ਸੁਰਤ ਪ੍ਰਭੂ ਦੇ ਸਿਮਰਨ ਵਿੱਚ ਜੋੜ ਲੈਂਦੇ ਸਨ। ਕਾਫੀ ਸਮਾਂ ਇਸ ਤਰ੍ਹਾਂ ਹੀ ਬੈਠੇ ਰਹਿੰਦੇ ਸਨ। ਉਹ ਕਿਸੇ ਪਾਸੋਂ ਸੰਗਦੇ ਜਾਂ ਡਰਦੇ ਨਹੀਂ ਸਨ। ਉਹ ਇੱਕ ਤੱਥ ਤੋਂ ਕਦੀ ਵੀ ਘਬਰਾਉਂਦੇ ਨਹੀਂ ਸਨ। ਲੋਕ ਉਹਨਾਂ ਬਾਰੇ ਕੀ ਸੋਚਣਗੇ, ਪਰ ਜੋ ਕੁਝ ਕਰਦੇ ਸਨ ਉਹ ਕਿਸੇ ਉਹ ਕਿਸੇ ਪ੍ਰਕਾਰ ਦੇ ਭੈ ਤੋਂ ਰਹਿਤ ਹੋ ਕੇ ਕਰਦੇ ਸਨ। ਸੋ ਪਿਆਰੀ ਸਾਧ ਸੰਗਤ ਜੀ, ਇਹੋ ਕਾਰਨ ਸੀ ਕਿ ਉਹਨਾਂ ਨੂੰ ਕੋਈ ਆਪਣੇ ਮਗਰ ਨਾ ਲਾ ਸਕਿਆ, ਪਰ ਹਰ ਕੋਈ ਉਹਨਾਂ ਦੇ ਪਿੱਛੇ ਲੱਗ ਜਾਂਦਾ ਸੀ।
ਉਹ ਜਦ ਵੀ ਕੋਈ ਖੇਡ ਖੇਡਦੇ ਸਨ ਤਾਂ ਕਦੇ ਵੀ ਗੁੱਸੇ ਵਿੱਚ ਨਹੀਂ ਸੀ ਆਉਂਦੇ। ਇਹੋ ਕਾਰਨ ਸੀ ਉਹਨਾਂ ਨੂੰ ਕੋਈ ਗੁੱਸੇ ਵੀ ਨਹੀਂ ਸੀ ਹੁੰਦਾ। ਸੋ ਪਿਆਰੀ ਸਾਧ ਸੰਗਤ ਜੀ, ਜੇ ਕੋਈ ਵਿਅਕਤੀ ਹੱਸਦਾ ਹੋਵੇ ਤਾਂ ਕੋਈ ਦੁਸ਼ਮਣ ਵੀ ਗੁੱਸੇ ਵਿੱਚ ਨਹੀਂ ਆਉਂਦਾ। ਬਾਲਾ ਪ੍ਰੀਤਮ ਦਾ ਬਚਪਨ ਇਸੇ ਕਰਕੇ ਅਨੋਖਾ ਲੱਗਦਾ ਸੀ। ਸੋ ਪਿਆਰੀ ਸਾਧ ਸੰਗਤ ਜੀ, ਉਹ ਹਰ ਸਮੇਂ ਪ੍ਰਸੰਨ ਰਹਿੰਦੇ ਸਨ। ਉਹਨਾਂ ਦੇ ਦਰਸ਼ਨ ਕਰਕੇ ਹਰ ਕੋਈ ਪ੍ਰਸੰਨ ਤੇ ਚਿੰਤ ਹੋ ਜਾਂਦਾ ਸੀ। ਸੋ ਪਿਆਰੀ ਸਾਧ ਸੰਗਤ ਜੀ, ਇਹ ਸਤਿਗੁਰ ਦੀ ਵਡਿਆਈ ਆ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਵਡਿਆਈ ਆ ਕਿ ਉਹਨਾਂ ਨੂੰ ਉਹਨਾਂ ਨੇ ਇੱਕ ਸਿੱਖ ਨੂੰ ਇਸ ਜਿਹੜੀ ਇਹ ਸਾਖੀ ਆ ਇਹਦੇ ਯੋਗ ਸਮਝਿਆ। ਇਹ ਗੁਰੂ ਸਾਹਿਬ ਜੀ ਦੀ ਕਿਰਪਾ ਵਾ। ਪਿਆਰੀ ਸਾਧ ਸੰਗਤ ਜੀ, ਉਹਨਾਂ ਦੀ ਕਿਰਪਾ ਤੋਂ ਬਿਨਾਂ ਕੋਈ ਵੀ ਸਿੱਖ ਨਾ ਸਾਖੀ ਪੜ੍ਹ ਸਕਦਾ, ਨਾ ਗੁਰਬਾਣੀ ਪੜ੍ਹ ਸਕਦਾ। ਆਖੋ ਸੰਗਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।